ਗੱਲਬਾਤ ਜੀ, ਇੱਧਰੋਂ ਖੇਤਾਂ ਚੋਂ ਸੂਰ ਆਇਆ ਜੀ, ਗੈਲ ਬੰਦੇ ਲੱਗੇ ਹੋਏ ਸੀ ਇਹਦੇ। ਇਹ ਕੱਲਾ ਹੋ ਗਿਆ। ਕੱਲਾ ਜਦੋਂ ਹੋਇਆ, ਇਹ ਬੰਦਾ ਉਰੋਂ ਚਾਰ ਪਾ ਰਿਹਾ ਸੀ। ਇਹਦੇ ਘਰਦਿਆਂ ਨੂੰ ਪਤਾ ਲੱਗਿਆ ਜਦੋਂ ਇਹਦੇ ਘਰ ਦੇ ਵੀ ਆ ਗਏ, ਉਹਨਾਂ ਦੀਆਂ ਵੀ ਲੱਤਾਂ ਪਾੜਤੀਆਂ ਨੇ ਤੇ ਇਹ ਬੰਦੇ ਦੀਆਂ ਵੀ ਲੱਤਾਂ ਪਾੜਤੀਆਂ, ਲਹੂ ਲਹਾਨ ਹੋ ਗਿਆ। ਕੋਈ ਇਹਨਾਂ ਦੇ ਲਵੇ ਨਹੀਂ ਆਇਆ ਪਿੰਡ ਦਾ। ਇਹ ਗੱਲ ਦਾ ਮਾਰਾ ਇੱਕ ਬੰਦਾ ਖੇਤ ਦੇ ਵਿੱਚ ਢਾਲਿਆ, ਉਹਦੀਆਂ ਵੀ ਲੱਤਾਂ ਬਾਹਾਂ ਪਾੜ ਕੇ ਆਏ ਪਿੱਛੇ ਇਹ, ਤੇ ਉਹ ਬੰਦੇ ਦਾ ਬਹੁਤ ਨੁਕਸਾਨ ਹੋ ਗਿਆ। ਤਿੰਨ ਬੰਦਿਆਂ ਦਾ ਨੁਕਸਾਨ ਕਰਤਾ ਇਹਨੇ। ਉਸ ਤੋਂ ਬਾਅਦ ਇਹ ਅੰਦਰ ਆ ਗਿਆ। ਅੰਦਰ ਆ ਕੇ ਉਹਨੇ ਬਹੁਤ ਨੁਕਸਾਨ ਕਰਿਆ, ਬਹੁਤ ਜ਼ਿਆਦਾ। ਕੋਈ ਬੰਦਾ ਅੰਦਰ ਨਹੀਂ ਵੜਿਆ ਪਿੰਡ ਦਾ, ਕੋਈ ਨਾ ਰਾਫਲ ਲੈ ਕੇ ਆਇਆ ਬੰਦਾ ਸੀਗਾ ਵੀ ਕੋਈ ਮਾਰ ਦੋ ਇਹਨੂੰ, ਕੋਈ ਮੈਨੂੰ ਮਾਰ ਨਹੀਂ ਆਇਆ। ਅਸੀਂ ਆਪ ਖੁਦ ਆਪਦਾ ਪਰਿਵਾਰ ਅੰਦਰ ਵੜਿਆ, ਕੋਈ ਬੰਦਾ ਨਹੀਂ ਵੜਿਆ ਕਿ ਪਿੰਡ ਦਾ।
ਤਾਂ ਜਿਹਦੇ ਸੱਟਾਂ ਲੱਗੀ, ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਖਾਸੀਆਂ ਨੇ ਜੀ ਉਹਦੇ, ਹਸਪਤਾਲ 'ਚ ਦਾਖਲ ਹੈ ਜੀ ਉਹ, ਦੋ ਬੰਦੇ ਦਾਖਲ ਨੇ।
ਤਾਂ ਹੁਣ ਫੜ ਲਿਆ ਸੂਰ?
ਅਹ ਸੂਰ ਫੜ ਲਿਆ ਜੀ।
ਜੰਗਲਾਤ ਮਹਿਕਮੇ ਨੂੰ ਕੋਈ ਜਾਣਕਾਰੀ?
ਨਾ ਜੀ, ਕਿਸੇ ਨੂੰ ਜੰਗਲਾਤ ਮਹਿਕਮੇ ਨੂੰ ਲਾ ਨਾ ਜੀ, ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਪਹੁੰਚਿਆ ਹਾਲੇ ਤੱਕ? ਕੋਈ ਅਧਿਕਾਰੀ ਨਹੀਂ ਆਇਆ? ਤਾਂ ਕਿਵੇਂ ਦੇਖਦੇ ਹੋ, ਇਦਾਂ ਦੇ ਸੂਰ ਜਦੋਂ ਆਜ਼ਾਦ ਫਿਰਦੇ ਨੇ, ਤਾਂ ਜਿਵੇਂ ਹੁਣ ਬਚਤ ਰਹਿ ਗਈ, ਤਾਂ ਲੱਗਦਾ ਵੱਡਾ ਨੁਕਸਾਨ ਵੀ ਹੋ ਸਕਦਾ?
ਵੱਡੇ ਨੁਕਸਾਨ ਹੋ ਰਹੇ ਨੇ ਜੀ, ਸਿੱਧੇ ਟੱਕਰ ਮਾਰਦੇ ਨੇ ਬੰਦੇ ਜੀ। ਖੇਤਾਂ ਦੇ ਵਿੱਚ ਰਾਤ ਨੂੰ ਕੋਈ ਨੱਕਾ ਨਹੀਂ ਮੋੜੀਆਂ, ਕੱਲਾ ਜਾ ਸਕਦਾ।
ਤਾਂ ਲੱਗਦਾ ਜੇਕਰ ਬੱਚੇ ਬਾਹਰ ਹੁੰਦੇ ਤਾਂ ਫਿਰ ਵੱਡਾ
ਜੇ ਬੱਚੇ ਬਾਹਰ ਹੁੰਦੇ ਜੀ, ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਜੀ, ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਣਾ ਸੀ ਜੀ ਅੱਜ। ਹਾਂਜੀ ਹਾਂ, ਬੱਚਿਆਂ ਦਾ ਬਹੁਤ ਨੁਕਸਾਨ। ਇਹ ਤਾਂ ਇੰਨਾ ਸ਼ੁਕਰ ਜੀ ਅ, ਘਰੇ ਤੇ ਤਾਂ ਕਰਕੇ ਬਚਤ ਰਹਿ ਗਈ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਇਹਨਾਂ ਦਾ ਅੱਜ। ਇਹ ਜਿਵੇਂ ਇਕੱਲਾ ਬੰਦਾ ਸੀ ਬਾਹਰੇ, ਇਹਦਾ ਲਵੇ ਘਰ ਦੇ ਤੇ ਤਾਂ ਕਰਕੇ ਸੁਣ ਲਿਆ ਇਹਨਾਂ ਨੇ, ਆ ਗਏ, ਕੋਈ ਬੰਦਾ ਹੋਰ ਨਹੀਂ ਆਇਆ ਉਰੇ। ਫਿਰ ਪਿੰਡ ਇੱਧਰੋਂ ਦੀ ਆਇਆ, ਉੱਪਰ ਦੀ ਫਿਰ ਘੇਰਾ ਪਾਇਆ।
ਮਾਮਲਾ ਕੀ ਹੋਇਆ ਸੀ ਤੁਹਾਡੇ ਸੱਟਾਂ ਦੀ ਗੱਲ?
ਇਹ ਜੀ ਮੈਂ ਮੋਟਰ ਤੋਂ ਪਾਣੀ ਲਾ ਕੇ ਆ ਰਿਹਾ ਸੀਗਾ ਆਪਣੇ ਘਰੇ ਜ਼ਿਮੀਂਦਾਰ ਦੇ। ਗੇਟ ਖੋਲ੍ਹਿਆ ਨਾ, ਇੱਕਦਮ ਜੰਗਲੀ ਸੂਰ ਆਇਆ, ਉਹਨੇ ਫੇਟ ਮਾਰੀ, ਕਹੀ ਮੇਰੇ ਹੱਥ 'ਚ ਸੀਗੀ, ਉਹ ਕਹੀ ਗਿਰ ਗਈ, ਉਹ ਮੈਂ ਕਹੀ ਦੇ ਉੱਪਰ ਗਿਰ ਗਿਆ, ਮੇਰੇ ਉਰੇ ਸੱਟ ਲੱਗੀ ਤੇ ਉਹਨੇ ਪੈਰ 'ਤੇ ਦੰਦੀ ਵੱਢ ਲਈ ਜੀ। ਠੀਕ ਹੈ।
ਤਾਂ ਕੀ ਲੱਗਦਾ ਪਿੱਛੋਂ ਆਇਆ ਸੀ ਸੂਰ ਜਾਂ ਕਿਵੇਂ?
ਨਾ ਨਾ, ਘਰੋਂ ਆ ਗਿਆ ਉਹ, ਪਿੱਛੋਂ ਜਗ੍ਹਾ ਸੀ ਨਾ, ਬਾੜੀ ਲੱਗੀ ਹੋਈ ਆ ਪਿੱਛੇ, ਉੱਧਰੋਂ ਕਿਤੇ ਖੇਤਾਂ 'ਚੋਂ ਘਰੇ ਵੜ ਗਿਆ ਸੀ। ਮੈਂ ਆਪਣਾ ਨੋਰਮਲ ਜਿਵੇਂ ਚਾਹ ਪਾਣੀ ਲੈਣ ਜਾਣਾ ਹੁੰਦਾ ਸੀ, ਉਹ ਲੈਣ ਗਿਆ ਸੀਗਾ ਪਾਣੀ ਪੂਣੀ ਲਗਾ ਕੇ, ਉਹਨੇ ਆ ਕੇ ਬਸ ਫੇਟ ਮਾਰੀ।
ਕਿੰਨੇ ਕੁ ਲੱਗਦਾ ਲੋਕਾਂ ਨੂੰ ਜ਼ਖਮੀ ਕੀਤਾ ਇਸ ਸੂਰ ਨੇ?
ਉਹਨੇ ਘੱਟੋ ਘੱਟ ਜੀ ਛੇ ਅੱਠ ਦਸ ਬੰਦਿਆਂ ਨੂੰ ਜ਼ਖਮੀ ਕਰ, ਕਿਉਂਕਿ ਘਰੇ ਵੀ ਸ਼ੁਕਰ ਹੈ ਵੀ ਕੋਈ ਜਵਾਕ ਨਹੀਂ ਹੈਗਾ ਸੀ, ਬੱਚਾ ਨਹੀਂ ਹੈਗਾ ਸੀ, ਪਰ ਬਜ਼ੁਰਗਾਂ ਨੂੰ ਜ਼ਖਮੀ ਕਰ ਦਿੱਤਾ।
ਮੈਨੂੰ ਪਤਾ ਲੱਗਿਆ ਫਤਿਹਗੜ੍ਹ ਭਾਦਸੋਂ ਤੋਂ ਪੇਸ਼ੈਂਟ ਆਏ ਨੇ ਸਾਡੇ ਕੋਲ, ਅੱਠ ਪੇਸ਼ੈਂਟ ਆਏ ਨੇ ਟੋਟਲ। ਉਹ ਕੋਈ ਕਹਿੰਦੇ ਜੰਗਲੀ ਸੂਰ ਨੇ ਹਮਲਾ ਕੀਤਾ ਸੀਗਾ ਸਾ- ਮਤਲਬ ਸਾਰਿਆਂ ਤੇ। ਕੁਝ ਫੈਮਿਲੀ ਮੈਂਬਰਸ ਇੱਕ ਪਰਿਵਾਰ ਦੇ ਨੇ, ਕੁਝ ਹੋਰ ਦੇ ਨੇ। ਮਤਲਬ ਉਹ ਸਾਰਿਆਂ ਨੂੰ ਅਸੀਂ ਨੇ ਟਰੀਟਮੈਂਟ ਕਰਤਾ, ਜਿੰਨਾ ਵੀ ਜੋ ਇਮਿਊਨੋਗਲੋਬੁਲਿਨਸ ਵਗੈਰਾ ਜਿਹੜੇ ਹੁੰਦੇ ਨੇ, ਰੇਬੀਜ਼ ਦੇ ਜਿਹੜੇ ਇੰਜੈਕਸ਼ਨ ਹੁੰਦੇ ਨੇ, ਉਹਨਾਂ ਨੂੰ ਦੱਸਤਾ, ਸਾਰਾ ਕੁਝ ਸ਼ਡਿਊਲ ਪੂਰਾ ਕਰਤਾ, ਸਭ ਦੀ ਡਰੈਸਿੰਗ ਵਗੈਰਾ ਕਰ ਦਿੱਤੀ ਗਈ ਹੈ, ਸਾਰਾ ਉਹਨਾਂ ਦਾ ਇਲਾਜ ਹੋ ਗਿਆ।
ਸੱਟਾਂ ਕਿੰਨੀਆਂ ਕੁ ਸਰ ਲੱਗੀਆਂ?
ਕਾਫੀ ਜ਼ਿਆਦਾ ਨੇ, ਪਰ ਐਂ ਵੀ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਸਭ ਦੇ ਮਤਲਬ ਲੱਤਾਂ ਪੈਰਾਂ 'ਤੇ ਜ਼ਿਆਦਾ ਸੱਟਾਂ ਨੇ, ਜੇ ਕੋਈ ਉੱਪਰ ਪੇਟ ਪੂਟ ਤੇ ਛਾਤੀ 'ਤੇ ਹੁੰਦੀ ਤਾਂ ਜ਼ਿਆਦਾ ਖਤਰੇ ਵਾਲਾ ਕੰਮ ਹੋ ਸਕਦਾ ਸੀ।
ਤਾਂ ਸਰ ਇੱਥੇ ਰੈਫਰ ਨਹੀਂ ਜਾਂ ਫਿਰ ਕਿਤੋਂ ਅੱਗੇ ਰੈਫਰ ਕੀਤਾ ਗਿਆ?
ਨਹੀਂ ਸਰ, ਉਰੀ ਅਸੀਂ ਸਾਡੇ ਕੋਲ ਜਿੰਨਾ ਉਹ ਹੈਗਾ ਸਮਾਧਾਨ ਇੰਨਾ ਕੁ ਅਸੀਂ ਨੇ ਉਰੀ ਟਰੀਟਮੈਂਟ ਕੀਤਾ।